ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਦਲ ਪੰਥ ਵੱਲੋਂ, ਸਮੁੱਚੀ ਸੰਗਤ ਵੱਲੋਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਬੁੰਗਾ ਜਿਹੜਾ ਸਾਬੋ ਕੀ ਤਲਵੰਡੀ ਗੁਰਦੁਆਰਾ ਤੰਬੂ ਸਾਹਿਬ, ਜਿੱਥੇ ਬੜੀ ਚੜ੍ਹਦੀ ਕਲਾ ਦੇ ਵਿੱਚ ਨਿਸ਼ਾਨਾ ਦਿਵਸ 321ਵਾਂ ਮਨਾਇਆ ਜਾ ਰਿਹਾ ਹੈ। ਉੱਥੇ ਥੋੜ੍ਹੀ ਜਿਹੀ 2-3 ਦਿਨ ਪਹਿਲਾਂ ਲਾਈਵ ਵੀਡੀਓ ਪਾਈ ਸੀ, ਉੱਥੇ ਮਾੜਾ ਜਿਹਾ ਇੱਕ ਮਿਸਟੇਕ ਹੋਇਆ। ਸਾਰੀ ਸੰਗਤ ਨੂੰ ਬੇਨਤੀ ਹੈ, ਕਿਉਂਕਿ 321ਵਾਂ ਨਿਸ਼ਾਨਾ ਦਿਵਸ ਆ, ਜਿੱਥੇ ਕਿ ਉਹ ਸ਼ਾਇਦ 221ਵਾਂ ਕਹਿ ਗਿਆ। ਧਿਆਨ ਦਿਓ ਸਾਰੇ, 321ਵਾਂ ਨਿਸ਼ਾਨਾ ਦਿਵਸ ਜਿਹੜਾ ਕਿ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਬੁੰਗਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਰੰਗਰੇਟੇ ਸਿੰਘਾਂ ਦਾ ਬੜੀ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਮੁੱਚੀ ਸੰਗਤ 24, 25 ਨੂੰ ਨਗਰ ਕੀਰਤਨ ਕੱਢਿਆ ਜਾਏਗਾ ਬੜੀ ਚੜ੍ਹਦੀ ਕਲਾ ਦੇ ਵਿੱਚ। 26 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਜਿੱਥੇ ਕਿ ਢਾਡੀ ਕੀਰਤਨੀ ਜਥੇ ਪੰਥ ਦੇ ਬੜੇ ਚੜ੍ਹਦੀ ਕਲਾ ਦੇ ਵਿੱਚ ਪ੍ਰਚਾਰਕ, ਜਿਹੜੇ ਕਿ ਰੰਗਰੇਟੇ ਯੋਧਿਆਂ ਦਾ ਇਤਿਹਾਸ, ਗੁਰੂ ਗ੍ਰੰਥ ਸਾਹਿਬ ਬਾਰੇ ਵਿਚਾਰ ਬੜੀ ਚੜ੍ਹਦੀ ਕਲਾ ਦੇ ਵਿੱਚ ਸੁਣਾਏ ਜਾਣਗੇ। ਇਸ ਕਰਕੇ ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਦਿਹਾੜਾ ਆ ਰਿਹਾ ਹੈ, 321ਵਾਂ ਨਿਸ਼ਾਨਾ ਦਿਵਸ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਬੋ ਕੀ ਤਲਵੰਡੀ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੇ ਬੁੰਗੇ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਮਨਾਉਣਾ ਹੈ। ਸਾਰੀ ਸੰਗਤ ਨੇ 25 ਨੂੰ ਵੀ ਨਗਰ ਕੀਰਤਨ 'ਚ ਦਰਸ਼ਨ ਦੇਣੇ ਆ ਤੇ 26 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਜਾਣਗੇ। ਸਾਰੀ ਸੰਗਤ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਦਿਹਾੜਾ ਮਨਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਰਬੱਤ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਹ ਜੋ ਸਥਾਨ ਧੰਨ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਤੰਬੂ ਸਾਹਿਬ, ਬੁੰਗਾ ਰੰਗਰੇਟਿਆਂ ਦਾ ਸਥਾਨ ਜਿਹੜਾ ਏ, ਇਹ ਤਕਰੀਬਨ ਤਕਰੀਬਨ ਇੱਕ ਸਥਾਨ ਜਿੱਥੇ ਨਿਸ਼ਾਨਾ ਪਰਖਿਆ ਗਿਆ ਸੀ, ਉਹ ਤੇ ਸਾਡੇ ਕੋਲੋਂ ਖੋਹ ਹੀ ਲਿਆ ਸੀ ਤੇ ਖੋਹ ਇਹ ਵੀ ਲਿਆ ਸੀ ਸਾਧ ਸੰਗਤ ਜੀ, ਇਹ ਤੁਹਾਡੀ ਕੌਮ ਦੇ ਜਰਨੈਲ ਸੱਚਖੰਡ ਵਾਸੀ ਜਥੇਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਸੰਤੋਖ ਸਿੰਘ ਜੀ 96 ਕਰੋੜੀ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਮੋਰਚਾ ਲਾਇਆ, ਜਿਨ੍ਹਾਂ ਨੂੰ ਉਸ ਟਾਈਮ ਡਰਾਇਆ ਵੀ ਜਾਂਦਾ ਸੀ ਵੀ ਦਲ ਵੱਡਾ ਤੇ ਫੌਜ ਵੱਡੀ ਤੇ ਆਹ ਤੇ ਜੇ, ਉਹਨਾਂ ਨੇ ਕਿਹਾ ਵੀ ਅਣਖ ਨਾਲੋਂ ਕੋਈ ਵੀ ਵੱਡਾ ਨਹੀਂ ਆ, ਸਾਡੀ ਗੈਰਤ, ਸਾਡੀ ਅਣਖ ਨੂੰ ਇਹ ਵੰਗਾਰ ਹੈ, ਤੇ ਇਸ ਸਥਾਨ ਨੂੰ ਆਜ਼ਾਦ ਕਰਾਇਆ। ਉਦੋਂ ਤੋਂ ਲੈ ਕੇ ਇਹ ਦਲ ਪੰਥ ਦੀ ਸਰਪ੍ਰਸਤੀ ਹੇਠ ਸਥਾਨ ਹੈ। ਹੁਣ ਮੌਜੂਦਾ ਮੁਖੀ ਜਥੇਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਚਮਕੌਰ ਸਾਹਿਬ ਵਾਲੇ, ਉਹਨਾਂ ਦੀ ਸਰਪ੍ਰਸਤੀ ਹੇਠ ਇੱਥੋਂ ਦੇ ਜਿਹੜੇ ਜਥੇਦਾਰ ਆ ਸਿੰਘ ਸਾਹਿਬ ਬਾਬਾ ਜੀ ਬਾਬਾ ਸਰਬਜੀਤ ਸਿੰਘ ਜੀ 96 ਕਰੋੜੀ ਚਮਕੌਰ ਸਾਹਿਬ ਵਾਲੇ, ਉਹ ਇੱਥੇ ਸੇਵਾ ਸੰਭਾਲ ਕਰ ਰਹੇ ਆ। ਬਾਬਾ ਜੀ ਹੁਣੇ ਕੌਮ ਦੇ ਉਸਾਰੂ ਕੰਮਾਂ ਨੂੰ ਮੁੱਖ ਰੱਖ ਕੇ 321 ਸਾਲ ਹੋ ਗਏ ਨੇ, ਇਹ 21ਵਾਂ 321ਵਾਂ ਨਿਸ਼ਾਨਾ ਪਰਖ ਦਿਵਸ ਆ ਤੇ ਕਿਸੇ ਨੂੰ ਯਾਦ ਨਹੀਂ ਆਇਆ ਕਿ ਇੱਥੇ ਬਈ ਉਹਨਾਂ ਦਾ ਨਿਸ਼ਾਨਾ ਪਰਖਿਆ ਗਿਆ ਸੀ। ਕੌਮ ਦੀ ਇੱਕ ਆਨ ਬਾਨ ਸ਼ਾਨ ਦੀ ਗੱਲ ਸੀ, ਜਿੱਥੇ ਡੱਲਾ ਚੌਧਰੀ ਘਬਰਾ ਗਿਆ ਸੀਗਾ ਵੀ ਇਹ ਅਨਿਆਈ ਮੌਤ ਤੇ ਮਰਨਾ ਬੜਾ ਔਖਾ ਏ। ਪਹਿਲਾਂ ਡੀਂਗਾਂ ਮਾਰੀਆਂ ਕਿ ਮੇਰੇ ਵਰਗੇ ਹੁੰਦੇ ਤੇ ਤੁਹਾਨੂੰ ਸਭ ਕੁਝ ਛੱਡਣਾ ਨਾ ਪੈਂਦਾ, ਪਰ ਜਦੋਂ ਅੱਗੇ ਖੌਫ ਦੇਖਿਆ ਮੌਤ ਦਾ ਤੇ ਉਹਦਾ ਦਿਲ ਟੁੱਟ ਗਿਆ, ਘਬਰਾ ਗਿਆ। ਉਦੋਂ ਕਲਗੀਧਰ ਪਾਤਸ਼ਾਹ ਦੇ ਸਪੁੱਤਰ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਰੰਗਰੇਟੇ, ਗੁਰੂ ਕੇ ਬੇਟੇ, ਗੁਰੂ ਦੇ ਬਚਨ ਤੇ ਹਾਜ਼ਰ ਹੋਏ ਤੇ ਪਰਖ ਦੇ ਉੱਤੇ ਪੂਰੇ ਉਤਰੇ। ਉਸ ਸਥਾਨ ਦੀ ਜੋ ਸੇਵਾ ਸੰਭਾਲ ਦਲ ਪੰਥ ਵੱਲੋਂ ਹੈ, ਇਸ ਇਤਿਹਾਸਕ ਘੜੀ ਨੂੰ 321ਵਾਂ ਸਾਲ ਚੜ੍ਹ ਗਿਆ। ਬਾਬਾ ਜੀ ਹੁਣਾਂ ਨੇ ਗੌਰਵ ਨੂੰ ਸੰਭਾਲਣ ਵਾਸਤੇ ਤੇ ਕੌਮ ਦੀ ਹੋਂਦ ਨੂੰ ਸੰਭਾਲਣ ਵਾਸਤੇ ਐਤਕੀਂ ਬੜਾ ਵੱਡਾ ਉਪਰਾਲਾ ਕੀਤਾ ਏ। ਮਾਲਵੇ ਦੀ ਧਰਤੀ ਨੂੰ ਇਹ ਬੜੀ ਵੱਡੀ ਦੇਣ ਹੈ ਕਿ ਦਲ ਪੰਥ ਵੱਲੋਂ 321ਵਾਂ ਜਿਹੜਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦਾ ਨਿਸ਼ਾਨਾ ਪਰਖ ਦਿਵਸ ਆ, ਇਹ ਮਨਾਇਆ ਜਾ ਰਿਹਾ ਹੈ। 24 ਤਰੀਕ ਦਿਨ ਮੰਗਲਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਤੇ 25 ਤਰੀਕ ਦਿਨ ਬੁੱਧਵਾਰ ਨੂੰ ਨਗਰ ਕੀਰਤਨ ਹੋਣਗੇ। 26 ਤਰੀਕ ਦਿਨ ਵੀਰਵਾਰ ਨੂੰ ਭੋਗ ਪਾਏ ਜਾਣਗੇ, ਦੀਵਾਨ ਸਜਣਗੇ, ਖੰਡੇ ਬਾਟੇ ਦੀ ਪੌਲ ਹੋਏਗੀ, ਫਿਰ ਨਵੇਂ ਲਾਇਸੈਂਸ ਨਿਹੰਗ ਸਿੰਘਾਂ ਦੇ ਬਣਾ ਕੇ ਦਿੱਤੇ ਜਾਣਗੇ। ਇਸ ਕਰਕੇ ਸਮੁੱਚੀ ਕੌਮ ਨੂੰ ਬਾਬਾ ਜੀ ਹੁਣਾਂ ਵੱਲੋਂ ਸੱਦਾ ਏ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਆਪਣੇ ਇਸ ਕੌਮ ਦੇ ਇਤਿਹਾਸਕ ਇਹ 321 ਸਾਲਾਂ ਬਾਅਦ ਇਤਿਹਾਸਕ ਸਥਾਨ ਤੇ ਇਤਿਹਾਸਕ ਦਿਹਾੜਾ ਮਨਾਇਆ ਜਾ ਰਿਹਾ ਏ ਤੇ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਹੁਣਾਂ ਵੱਲੋਂ ਖੁੱਲ੍ਹਾ ਸੱਦਾ ਏ ਤੇ ਅਪੀਲ ਵੀ ਆ ਵੀ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਇਸ ਸਥਾਨ ਨੂੰ ਨਤਮਸਤਕ ਹੋਣ ਵਾਸਤੇ ਪਹੁੰਚੋ ਤੇ ਆਪਣੀ ਕੌਮ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਸਰਵਣ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।